ਸਦਕੇ, ਇੱਥੇ ਲੱਗਦਾ ਜ਼ੋਰਾਂ ਦਾ ਪਤਾ। ਇੱਥੇ ਪੇਚਾ ਬਿਜਲੀ ਨਾਲ, ਬਿਜਲੀ ਨੂੰ ਕਸੂਤਾ ਪੈ ਗਿਆ ਪੇਚਾ ਜੀ। ਇਹ ਪੁਰਾਣੇ ਰੀਤੀ ਰਿਵਾਜ ਨਾਲ ਕਬੱਡੀ ਚੱਲ ਰਹੀ, ਕੱਲੇ ਦੀ ਕੱਲਾ ਹੀ। ਫਤਿਹ ਆ, ਝੋਟੇ ਜਿੰਨੇ ਜ਼ੋਰ ਆ ਦੋਵਾਂ 'ਚ। ਇਹ ਝੋਟੇ ਆ ਵੱਜ ਗਏ, ਵੱਜ ਗਏ, ਵੱਜ ਗਏ। ਉਹ ਝੋਟੇ ਭਿੜ ਗਏ ਝੋਟੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਜਾਣਦੇ ਹੋ, ਇਹ Sultanwind Sports club ਵੱਲੋਂ ਤੇ ਬੜਾ ਸੋਹਣਾ ਬੱਚਿਆਂ ਦਾ ਜਿਹੜਾ ਕਬੱਡੀ ਦਾ ਉਪਰਾਲਾ ਕੀਤਾ ਗਿਆ। ਅੱਜ ਜਿਹੜੀ ਇੱਕ ਢੇਰੀ ਤੇ ਇੱਕ ਜਾਫੀ, ਇੱਕ ਰੇਡਰ, ਜਿਹੜਾ ਪੁਰਾਣਾ 91, 90 ਦੇ ਵਿੱਚ ਚੱਲਦਾ ਹੁੰਦਾ ਸੀ, ਉਹ ਅਸੀਂ ਫੇਰ ਰੀਤੀ ਰਿਵਾਜ ਜਿਹੜਾ ਕਬੱਡੀ ਦਾ, ਉਹ ਫੇਰ ਅੱਜ ਸੰਗਤ ਨੂੰ ਵਿਖਾਉਣ ਜਾ ਰਹੇ ਹਾਂ। ਇਹ ਕੱਲੇ ਨੂੰ ਕੱਲਾ ਇੱਕ 'ਚ ਵੱਜੇਗਾ ਜੀ ਇੱਥੇ। ਇਹ ਕੱਲੇ ਨੂੰ ਕੱਲਾ ਅੱਜ ਜਿਹੜਾ ਇਹ ਵੱਜ ਰਿਹਾ। ਇਹ ਵਿੱਕੀ, ਇੱਕ ਬੰਨੇ ਵਿੱਕੀ ਆ, ਤੇਰੇ ਸਦਕੇ, ਇੱਥੇ ਲੱਗਦਾ ਜ਼ੋਰਾਂ ਦਾ ਪਤਾ, ਇੱਥੇ ਲੱਗਦਾ ਜ਼ੋਰਾਂ ਦਾ ਪਤਾ। ਕਿਆ ਬਾਤ ਹੈ ਵਿੱਕੀ, ਆ ਤੇਰੇ ਸਦਕੇ ਵਿੱਕੀ, ਤੇਰੇ ਸਦਕੇ ਵਿੱਕੀ, ਤੇਰੇ ਸਦਕੇ, ਆ ਤੇਰੇ ਸਦਕੇ ਵਿੱਕੀ, ਤੇਰੇ ਸਦਕੇ, ਆ ਤੇਰੇ ਸਦਕੇ ਵਿੱਕੀ। ਓ ਵਿੱਕੀ ਚੰਬੜ ਗਿਆ ਸੱਪ ਵਾਂਗੂੰ।
ਹੋ ਗਿਆ ਟਾਈਮ, ਟਾਈਮ ਹੋ ਗਿਆ, ਟਾਈਮ ਹੋ ਗਿਆ।
ਟਾਈਮ ਹੋ ਗਿਆ ਜੀ, ਲੈ ਗਿਆ ਵਿੱਕੀ ਪੁਆਇੰਟ, ਵਿੱਕੀ ਪੁਆਇੰਟ ਲੈ ਗਿਆ, ਵਿੱਕੀ ਪੁਆਇੰਟ ਲੈ ਗਿਆ। ਇੱਕ ਬੰਨੇ ਮਾਨ ਤੇ ਇੱਕ ਬੰਨੇ ਨਕਸ਼, ਭਾਰ ਅੱਧੋ ਅੱਧੀ ਜ਼ਿਆਦਾ, ਅੱਧੋ ਅੱਧੀ। ਤੇਰੇ ਸਦਕੇ ਛੋਟੂ ਉਸਤਾਦ। ਅਕਸ਼ ਨਹੀਂ, ਅਕਸ਼ ਗਿਆ ਜੀ, ਗਿਆ ਅਕਸ਼, ਨਕਸ਼ ਗਿਆ ਜੀ। ਆਹ ਛੋਟੂ ਨੂੰ ਰੋਲਤਾ ਜੀ ਉਹਨੇ, ਆ ਮਾਰ ਗਿਆ ਥਾਪੀ। ਮੈਂ ਤਾਂ ਪੰਡਤ, ਇਹਨੂੰ ਪੰਡਤ ਆਂਹਦੇ ਸੁਲਤਾਨ ਵਿੰਡੀਆ। ਤੇ ਚੀਮਾ, ਚੀਮੇ ਪਛਾਂਹ ਕਿੱਧਰ ਭੱਜਦਾ? ਖੜ ਹੁਣ, ਹੁਣ ਕਿਉਂ ਭੱਜਦਾ? ਆਹੋ ਵਾਰੀ ਊ।
ਹੁਣ ਉਹਨੇ ਭੱਜਣਾ ਈ।
ਆ ਤੇਰੇ ਸਦਕੇ, ਓ ਚੀਮਿਆ ਨਹੀਂ, ਇਹ ਜਿਹੜਾ ਪੰਡਤ ਆ ਨਾ, ਪੰਡਤ ਮਾਰਦਾ ਥਾਪੀਆਂ ਸੁਲਤਾਨ ਵਿੰਡੀਆ। ਰੀਤੀ ਰਿਵਾਜ 'ਚ ਕਬੱਡੀ ਚੱਲ ਰਹੀ ਆ, ਪੁਰਾਣਾ ਰੀਤੀ ਰਿਵਾਜ। ਬਿਜਲੀ, ਬਿਜਲੀ ਆਇਆ ਜੀ ਰੇਡ ਪਾਉਣਾ, ਤੇਰੇ ਸਦਕੇ, ਪੈ ਗਿਆ ਪੇਚਾ ਬਿਜਲੀ ਨਾਲ, ਬਿਜਲੀ ਨੂੰ ਕਸੂਤਾ ਪੈ ਗਿਆ ਪੇਚਾ ਜੀ। ਇਹ ਪੁਰਾਣੇ ਰੀਤੀ ਰਿਵਾਜ ਨਾਲ ਕਬੱਡੀ ਚੱਲ ਰਹੀ, ਕੱਲੇ ਦੀ ਕੱਲਾ ਹੀ ਇੱਕ 'ਚ ਵੱਜ ਰਿਹਾ। ਇਹ ਇੱਕ 'ਚ ਵੱਜਦੇ ਅੱਜ। ਇਹ ਜਾਫੀ ਤੇ ਰੇਡਰ ਇੱਕ 'ਚ ਵੱਜਦੇ, ਪਰ ਜਾਫੀ ਐਤਕੀਂ ਛਾ ਗਿਆ, ਬਿਜਲੀ ਨੂੰ ਲਾਹ ਗਿਆ। ਕਿਆ ਬਾਤ ਏ, ਮਾਰ ਗਿਆ ਥਾਪੀ। ਫਤਿਹ ਤੇ ਨਵਜੋਤ, ਫਤਿਹ ਤੇ ਨਵਜੋਤ। ਫਤਿਹ ਅਜੇ ਮੁੰਡੇ ਨਵੇਂ ਆ ਨਾ, ਪਤਾ ਨਹੀਂ ਆ। ਫਤਿਹ ਨਾਲ ਨਵਜੋਤ ਅੜ ਗਿਆ ਜੀ। ਫਤਿਹ ਆ, ਝੋਟੇ ਜਿੰਨੇ ਜ਼ੋਰ ਆ ਦੋਵਾਂ 'ਚ। ਇਹ ਝੋਟੇ ਜਿੰਨੇ ਜ਼ੋਰ ਆ ਦੋਵਾਂ 'ਚ। ਇਹ ਝੋਟੇ ਜਿੰਨੇ ਜ਼ੋਰ ਆ। ਆ ਤੇਰੇ ਸਦਕੇ ਨਵਜੋਤ। ਓ ਫਤਿਹ, ਫਤਿਹ, ਫਤਿਹ ਛਾ ਗਿਆ। ਫਤਿਹ ਆ ਗਿਆ ਈ, ਫਤਿਹ ਛਾ ਗਿਆ ਈ। ਕੱਲੇ ਨੂੰ ਕੱਲਾ, ਕੱਲੇ ਨੂੰ ਕੱਲਾ। ਹੁਣ ਨਿੱਤਰੀ ਵੜੇਵੇਂ ਖਾਣੀ ਤੇ ਕੁੰਡੀਆਂ ਦੇ ਕੁੰਡ ਫਸ ਗਏ। ਅੜ ਗਈ ਆ, ਤੇਰੇ ਸਦਕੇ ਫਤਿਹ।
ਸੰਜੂ ਤੇ ਛੋਟੂ ਉਸਤਾਦ, ਪਰ ਮੁਸ਼ਕਲ ਆ। ਇਹ ਸੰਜੂ ਬੜਾ ਜ਼ਹਿਰੀਲਾ ਏ, ਪਹਿਲੀ ਵਾਰ ਪਤਾ ਨਹੀਂ ਕਿੱਦਾਂ ਹੱਥ ਆ ਗਿਆ। ਬਾਹਰ ਹੋ ਗਿਆ। ਤੇਰੇ ਸਦਕੇ ਆ, ਤੇਰੇ ਸਦਕੇ। ਨਕਸ਼ ਤੇ ਫਤਿਹ, ਹੁਣ ਇੱਕ 'ਚ ਲੱਗੇ ਜੀ ਵੱਜਣ ਇੱਕ ਦੂਜੇ ਦੀ। ਨਕਸ਼ ਤੇ ਫਤਿਹ, ਨਕਸ਼ ਤੇ ਫਤਿਹ, ਨਕਸ਼ ਆ ਤੇਰੇ ਸਦਕੇ। ਪਰ ਵਜ਼ਨ ਜ਼ਿਆਦਾ ਫਤਿਹ, ਵਜ਼ਨ ਜ਼ਿਆਦਾ, ਇਹ ਜ਼ਿਆਦੇ ਵਜ਼ਨ ਆ। ਉਹ ਤੇਰੇ ਸਦਕੇ ਆ ਤੇਰੇ ਨਕਸ਼। ਇਹ ਪੰਡਤ ਤੇ ਵਿੱਕੀ ਲੱਗੇ ਇੱਕ 'ਚ ਵੱਜਣ ਹੁਣ। ਇਹ ਪੰਡਤਾਂ ਦਾ ਮੁੰਡਾ, ਉਧਰ ਵਿੱਕੀ ਆ। ਇਹ ਵਿੱਕੀ ਛੇਤੀ ਕਿਤੇ ਗੁੱਟ ਛੱਡਦਾ ਨਹੀਂ, ਜਿਹੜੇ ਗੁੱਟ ਨੂੰ ਚੰਬੜ ਜਾਂਦਾ। ਨਹੀਂ, ਛੁੱਟ ਗਿਆ ਜੀ, ਛੁੱਟ ਗਿਆ ਪੰਡਤ। ਪੰਡਤ ਮਾਰ ਗਿਆ ਥਾਪੀ ਵਿੱਕੀ ਨੂੰ। ਸੁਲਤਾਨਵਿੰਡੀਆ ਤੇ ਬਿਜਲੀ ਲੱਗੀ ਅੰਸ਼ ਦੇ ਗਿਰਨ। ਨਹੀਂ, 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 ਨਹੀਂ। ਅੰਸ਼ ਤੇ ਬਿਜਲੀ, ਅੰਸ਼ ਤੇ ਬਿਜਲੀ, ਆ ਬਿਜਲੀ।
ਹੁਣ ਭੱਜਣਾ ਈ ਹੁਣ ਇਹਨੇ।
ਹੁਣ ਅੰਸ਼ ਜਿਹੜਾ ਬਿਜਲੀ ਨੂੰ ਘੇਰੂ। ਇਹ 90 91 ਦੀਆਂ ਖੇਡਾਂ ਜਿਹੜੀਆਂ ਪੁਰਾਣੀਆਂ ਕਰਾਉਣ ਡਏ ਅਸੀਂ ਅੱਜ ਇਹ ਸੁਲਤਾਨਵਿੰਡ ਦੀ ਗਰਾਊਂਡ 'ਚ। ਕਿਆ ਬਾਤ ਏ, ਬਿਜਲੀ ਕੜਕੀ ਨਹੀਂ, ਅੰਸ਼ ਨੇ ਰੋਕ ਲਈ ਆ। ਅੰਸ਼ ਚੰਬੜ ਗਿਆ ਜੀ, ਇਹ ਸੱਪ ਚੰਬੜਿਆ ਬਿਜਲੀ ਤੈਨੂੰ ਅੱਜ, ਇਹ ਸੱਪ ਚੰਬੜ ਗਿਆ। ਆ ਤੇਰੇ ਸਦਕੇ। ਨਵਜੋਤ ਤੇ ਚੀਮਾ, ਨਵਜੋਤ ਤੇ ਚੀਮਾ, ਆ ਤੇਰੇ ਨਵਜੋਤ ਤੇ ਚੀਮਾ, ਆ ਤੇਰੇ। ਹੁਣ ਚੀਮਿਆ, ਹੁਣ ਨਵਜੋਤ ਨੂੰ ਨਹੀਂ ਭੱਜਣ ਦੇਣਾ, ਪਰ ਨਵਜੋਤ ਜਾਨ ਚ ਆ ਚੀਮਿਆ। ਗਿਆ ਨਵਜੋਤ, ਆ ਮਾਰ ਗਿਆ ਥਾਪੀ ਚੀਮਿਆ ਤੈਨੂੰ ਅੱਜ। ਇਹ ਵੀ ਕਹਿੰਦੇ ਅਸੀਂ ਵੀ ਅਜ਼ਮਾ ਕੇ ਵੇਖ ਲਈਏ ਪੁਰਾਣੀ ਖੇਡ। ਇਹ ਸੁਲਤਾਨਵਿੰਡੀਏ ਆ ਦੋਵੇਂ ਆ, ਵੱਜ ਗਏ, ਵੱਜ ਗਏ, ਵੱਜ ਗਏ। ਓ ਝੋਟੇ ਭਿੜ ਗਏ ਝੋਟੇ, ਓ ਝੋਟੇ ਭਿੜ ਗਏ, ਭਿੜ ਗਏ ਝੋਟੇ। ਓ ਗਿਆ ਈ ਬਾਜ, ਓ ਬਾਜ ਗਿਆ ਈ, ਬਾਜ ਲੈ ਗਏ ਆ ਤੇਰੇ ਸਦਕੇ ਬਾਜ ਆ ਤੇਰੇ।